Welcome ਹੈ ਜੀ ਅੱਜ ਦੇ minivlog 'ਚ। ਆਪਾਂ ਮੈਂ ਲੈ ਕੇ ਆਏ ਮਸੰਮੀਆਂ, ਦਸ ਕਿਲੋ ਦਾ ਕੱਟਾ ਮਿਲਿਆ ਸੀ ਆਪਾਂ ਨੂੰ ਇਹ ਚਾਰ ਸੌ ਦਾ। ਅੱਜ ਇਹਦਾ ਕੱਢਣ ਲੱਗੇ ਆਪਾਂ ਜੂਸ। ਆਪਾਂ ਮਸੰਮੀਆਂ ਕੱਟ ਲਈਆਂ ਦਾਤੀ ਦੇ ਨਾਲ, ਕਿ ਦਾਤੀਆਂ ਥੋੜ੍ਹੀ ਈਜ਼ੀ ਹੁੰਦੀਆਂ ਨੇ। ਅਤੇ ਜਸ਼ਮਨ ਨੂੰ ਕਹਿੰਦਾ, ਪਾਪਾ ਮੈਂ ਤੁਹਾਡੇ ਨਾਲ ਜੂਸ ਕਢਾਉਣਾ। ਵਿਚਾਰਾ ਪਰਲੇ ਪਾਸੇ ਜ਼ੋਰ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਕਹਿੰਦਾ ਪਾਪਾ ਮੈਨੂੰ ਇੱਧਰ ਆ ਜਾਣ ਦਿਓ। ਮੈਂ ਪੁੱਤ ਫਿਰ ਤਾਂ ਜੂਸ ਨਿਕਲ ਲਿਆ ਆਪਣਾ, ਫਿਰ ਨਹੀਂ ਜੂਸ ਅੱਜ ਨਿਕਲਣਾ, ਤੂੰ ਐਂ ਕਰ ਪਰੇ ਹਟ, ਕਿਉਂਕਿ ਸਾਰੀ ਫੈਮਿਲੀ ਨੂੰ ਆਪਾਂ ਜੂਸ ਪਿਲਾਉਣਾ ਸੀ, ਇਸ ਕਰਕੇ ਇਹਦੇ ਲਈ ਥੋੜ੍ਹਾ ਟਾਈਮ ਵੀ ਲੱਗਣਾ ਸੀ। ਮੈਂ ਮੈਂ ਜੂਸ ਆਪੇ ਕੱਢੂੰਗਾ। ਚਲੋ ਪਹਿਲਾ ਗਲਾਸ ਆਪਾਂ ਆਪਣੀ ਸਰਦਾਰਨੀ ਨੂੰ ਫੜਾਤਾ, ਮੈਂ ਪਹਿਲਾਂ ਤੂੰ ਪੀ ਲੈ, ਤੈਂ ਕੰਮ ਕੁੰਮ ਕਾਰ ਵੀ ਕਰਨੇ ਨੇ, ਅਤੇ ਬਾਕੀ ਫਿਰ ਅਸੀਂ ਬੱਚਿਆਂ ਨੂੰ ਅਤੇ ਬਾਕੀ ਫੈਮਿਲੀ ਮੈਂ ਆਪੇ ਪਿਲਾਈ ਜਾਣਾ ਹੌਲੀ ਹੌਲੀ ਕਰਕੇ। ਪਰ ਫਿਰ ਵੀ ਮਾਂ ਤਾਂ ਮਾਂ ਹੀ ਹੁੰਦੀ ਆ, ਪਹਿਲਾਂ ਆਪਣੇ ਬੱਚੇ ਨੂੰ ਜੂਸ ਪਿਲਾ ਕੇ ਦੇਖਿਆ। ਉਹ ਕਹਿੰਦਾ ਮੰਮਾ ਤੁਸੀਂ ਪਹਿਲਾਂ ਪੀ ਲਓ। ਮੈਂ ਕੋਈ ਨਹੀਂ, ਬਾਅਦ 'ਚ ਮੈਂ ਪੀ ਲੈਂਦਾ, ਕੋਈ ਚੱਕਰ ਨਹੀਂ, ਤੁਸੀਂ ਪੀਓ ਪਹਿਲਾਂ। ਜਸ਼ਮਨ ਦੀ ਮੰਮਾ ਨੇ ਵਿੱਚੋਂ ਜੂਸ ਜਸ਼ਮਨ ਨੂੰ ਦੇ ਤਾ। ਇਹ ਜੋ ਜੂਸ ਆਪਾਂ ਲੈ ਕੇ ਆਏ ਹਾਂ, ਇਹ ਕੱਟਾ ਦਸ ਕਿੱਲੋ ਦਾ ਸੀਗਾ, ਇਹ ਚਾਰ ਸੌ ਦਾ ਪਿਆ ਆਪਾਂ ਨੂੰ। ਅਤੇ ਇਹਦੇ ਵਿੱਚੋਂ ਦਸ ਗਲਾਸ ਨਿਕਲਿਆ, ਕੁਛ ਮਸੰਮੀਆਂ ਆਪਣੇ ਕੋਲ ਬਚ ਵੀ ਗਈਆਂ। ਠੀਕ ਹੈ ਜੀ, ਉਹ ਜਿਹਦੇ ਵਿੱਚੋਂ ਮੇਰੇ ਹਿਸਾਬ ਨਾਲ ਦੋ ਜਾਂ ਤਿੰਨ ਗਲਾਸ ਹੋਰ ਨਿਕਲ ਆਉਣਗੇ, ਯਾਨੀ ਬਾਰਾਂ ਤੇਰਾਂ ਗਲਾਸ ਨਿਕਲੇ ਆਉਂਦੇ ਨੇ ਇਹਦੇ ਵਿੱਚੋਂ। ਆਹ ਦੇਖੋ ਕਟਿੰਗ ਹੋ ਗਈ, ਆਹ ਦੋ ਤਿੰਨ ਪੀਸ ਖਰਾਬ ਨਿਕਲੇ ਨੇ, ਆਹ ਇੰਨੇ ਕੁ ਪੀਸ ਆਪਣੇ ਬਚ ਗਏ। ਇਹ ਆਪਾਂ ਨੂੰ ਜੂਸ ਦਾ ਗਲਾਸ ਘੱਟੋ ਘੱਟ ਚਾਲੀ ਕੁ ਰੁਪਏ ਹੀ ਪਿਆ। ਹੁਣ ਪੀਂਦੇ ਲਾਸਟ ਵਿੱਚ ਆਪਾਂ ਜੂਸ, ਸਾਰੀ ਫੈਮਿਲੀ ਨੂੰ ਪਿਲਾਤਾ ਅਤੇ ਜੂਸ ਆਪਾਂ ਨੂੰ ਬਾਕੀ ਟੇਸਟੀ ਲੱਗਦਾ, ਮਿਠਾਸ ਵੀ ਬਹੁਤ ਆ ਪੂਰੀ ਐਨ ਵਧੀਆ। ਤੁਸੀਂ ਵੀ ਮਸੰਮੀ ਦਾ ਜੂਸ ਵੱਧ ਤੋਂ ਵੱਧ ਪੀਓ, ਕਿਉਂਕਿ ਇਹ ਬਹੁਤ ਸਿਹਤ ਲਈ ਪੀਣ ਨੂੰ ਚੰਗਾ ਹੁੰਦਾ, vitaminc ਵਧੀਆ ਮਿਲਦਾ। ਗਾਹਾਂ ਕਿੰਨੂ ਆ ਜਾਣਗੇ, ਉਹਨਾਂ ਜੂਸ ਕੱਢਾਂਗੇ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ, ਦੱਸਿਓ ਕਿੱਦਾਂ।